ਰਾਤ ਦੇ ਹੋ ਚੁੱਕੇ ਨੇ 12:15।
ਅੱਧੀ ਰਾਤ ਦਾ ਮਤਲਬ ਕਿ 12 ਤੋਂ ਉੱਤੇ ਟਾਈਮ ਹੋ ਗਿਆ।
ਕੱਲ ਮੇਰੇ ਨਾਲ ਵੀ ਇੱਕ ਸਕੈਮ ਹੋ ਗਿਆ। ਹੁਣ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ, ਉਹਦੇ ਵਿੱਚ 84,000 ਦੇ ਕਰੀਬ ਜਿਹੜੇ ਭਾਰਤੀ ਫੌਜ ਸੀ, ਉਹ ਬਰਤਾਨਵੀ ਫੌਜ ਵਿੱਚ ਲੜੇ ਸੀ। ਇਦਾਂ ਲੱਗਦਾ ਜਿੱਦਾਂ ਆਪਾਂ ਇੰਡੀਆ 'ਚ ਨਹੀਂ ਖੜੇ, ਕਿਤੇ ਹੋਰ ਦੇਸ਼ 'ਚ ਖੜੇ ਆ। ਰਾਸ਼ਟਰਪਤੀ ਭਵਨ, ਜਿੱਥੋਂ ਸਾਰਾ ਰਾਸ਼ਟਰ ਚੱਲਦਾ, ਸਾਰਾ ਦੇਸ਼ ਚੱਲਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਨਵਾਂ ਸਫ਼ਰ ਆਪਾਂ ਇੱਕ ਅੱਜ ਸ਼ੁਰੂ ਕਰ ਰਹੇ ਹਾਂ। ਇੱਥੋਂ ਪਹੁੰਚਦੇ ਹਾਂ ਲੁਧਿਆਣੇ, ਲੁਧਿਆਣੇ ਤੋਂ ਬਾਅਦ ਦਿੱਲੀ ਤੇ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਕਿੱਥੇ ਜਾਣਾ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਉਮੀਦ ਆ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਉਣਗੀਆਂ ਤੇ ਲਾਈਕ ਸ਼ੇਅਰ ਕਮੈਂਟ ਕਰਦੇ ਰਹੋ ਤੇ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ।
ਤੇ ਇਹ ਆ ਗਈ ਜੀ ਆਪਣੀ ਟ੍ਰੇਨ ਆ ਚੁੱਕੀ ਆ ਇੰਟਰਸਿਟੀ।
ਕਿੱਥੇ ਕਿ ਲਾਤਾ ਆਪਣਾ ਕੋਚ? ਮੈਨੂੰ ਲੱਗਦਾ ਪਿੱਛੇ ਨਾ ਲਾਤਾ ਹੋਵੇ, ਹੁਣ ਪਿੱਛੇ ਜਾਣਾ ਪੈਣਾ, ਲੱਭਣਾ ਪੈਣਾ, ਲੱਭਦੇ ਆ ਜਾ ਕੇ।
ਆ ਰਿਹਾ।
ਸੀਟ ਆਪਣੀ ਹੈਗੀ ਆ, ਮੈਨੂੰ ਲੱਗਦਾ 80 ਨੰਬਰ ਸੀਟ ਆ, ਉਹ ਸਾਹਮਣੇ ਰਹੀ। ਤੇ ਬੈਗ ਰੱਖਤਾ ਆਪਾਂ ਆਹ ਉੱਪਰ ਜੀ, ਤੇ ਬਾਕੀ ਪੱਖੇ ਪੁੱਖੇ ਪਹਿਲਾਂ ਬੰਦ ਪਏ ਸੀਗੇ, ਮੈਨੂੰ ਲੱਗਦਾ ਦੁਬਾਰਾ ਚਲਾਤੇ, ਪਹਿਲਾਂ ਬੰਦ ਹੋ ਗਏ ਸੀ, ਕੋਈ ਫਾਲਟ ਫੂਲਟ ਹੋਊਗਾ। ਤੇ ਆਹ ਆ ਗਿਆ ਆਪਣਾ ਸਾਹਮਣੇ ਪਿੰਡ ਤੇ ਆਹ ਆ ਗਿਆ ਪਹਿਲਾ ਰਾਹ, ਤੇ ਉਹ ਸਾਹਮਣੇ ਤੁਹਾਨੂੰ ਕੈਮਰੇ 'ਚ ਨਹੀਂ ਦਿਖਦਾ ਹੋਣਾ, ਆਪਣਾ ਘਰ ਵੀ ਦਿਖ ਰਿਹਾ ਇੱਥੋਂ। ਤੇ ਹੁਣ ਜਿਹੜਾ ਰਾਹ ਨੰਬਰ 2 ਆ ਉਹ ਆਊਗਾ, ਤੇ ਰਾਹ ਨੰਬਰ 2 ਦੇ ਸਾਹਮਣੇ ਉਹ ਤੁਸੀਂ ਦੇਖਦੇ ਹੋ, ਇੱਕ ਤਾਂ ਪਾਣੀ ਵਾਲੀ ਟੈਂਕੀ ਦਿੰਦੀ ਆ ਤੇ ਇੱਧਰ ਗੁਰਦੁਆਰਾ ਸਾਹਿਬ ਵੀ ਦਿੰਦਾ। ਤੇ ਆਹ ਰਾਹ ਨੰਬਰ 2। ਧੂਰੀ ਸ਼ਹਿਰ ਆਪਾਂ ਲੰਘ ਚੁੱਕੇ ਆ ਤੇ ਬਾਕੀ ਦੀ ਗੱਲਬਾਤ ਦਿੱਲੀ ਜਾ ਕੇ ਕਰਾਂਗੇ। ਤੇ ਇਹ ਰਹੀ ਜੀ ਦਿੱਲੀ ਸ਼ਹਿਰ ਦੀ ਪਹਿਲੀ ਝਲਕ। ਤੇ ਇੱਧਰ ਨਾਲ ਨਾਲ ਆਹ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਮੈਨੂੰ ਲੱਗਦਾ ਬਸ 2-4 ਮਿੰਟ ਦੇ ਵਿੱਚ ਆਪਾਂ ਸਟੇਸ਼ਨ ਦੇ, ਜਿਹੜਾ ਨਵੀਂ ਦਿੱਲੀ ਸਟੇਸ਼ਨ ਆ, ਉੱਥੇ ਆਪਾਂ ਪਹੁੰਚ ਹੀ ਜਾਵਾਂਗੇ ਆਪਾਂ ਨਵੀਂ ਦਿੱਲੀ। ਤੇ ਆਪਾਂ ਰੈਪੀਡੋ ਬੁੱਕ ਕੀਤਾ, ਆਪਾਂ ਬਾਹਰ ਖੜਾ ਹੋਊ, ਆਪਾਂ ਦੇਖਦੇ ਹਾਂ ਜਾ ਕੇ। ਆਪਾਂ ਬਈ ਇਹਨੂੰ ਦੱਸਤਾ ਕਿ ਆਪਾਂ 40 ਰੁਪਏ 'ਚ ਬੁੱਕ ਕੀਤਾ, 50 ਲੈ ਲਈ। ਇੱਥੋਂ ਜਾਣਾ ਆਪਾਂ ਸਿੱਧਾ ਸੀਸਗੰਜ ਸਾਹਿਬ। ਦੇਖਦੇ ਹਾਂ ਹੁਣ ਕੀ ਕਹਿੰਦਾ।
ਰਾਤ ਦੇ ਹੋ ਚੁੱਕੇ ਨੇ 12:15। ਗਲੀਆਂ 'ਚ ਟਾਵਾਂ ਟਾਵਾਂ ਬੰਦਾ ਵਾ, ਕੁੱਤੇ ਕੂਕਾਂ ਮਾਰੀ ਜਾਂਦੇ ਨੇ। ਸਕੈਮ ਹੋ ਗਿਆ ਆਪਣੇ ਨਾਲ ਵੀ ਅੱਜ, ਰੈਪੀਡੋ ਵਾਲੇ ਨੇ ਕੀਤਾ। ਤੁਹਾਡੇ ਨਾਲ ਫੇਰ ਸ਼ੇਅਰ ਕਰਦਾ ਬਾਅਦ ਵਿੱਚ, ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਈਏ। ਤੁਰ ਕੇ ਜਾ ਰਹੇ ਹਾਂ ਆਪਾਂ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ ਤੇ। ਆ ਦੇਖੋ ਸਾਹਮਣੇ ਹੀ ਆ। ਤੇ ਗੁਰੂ ਹਰਕ੍ਰਿਸ਼ਨ ਜੀ ਦਾ ਗੁਰਪੁਰਬ ਸੀ ਨਾ, ਤੇ 19 ਤਰੀਕ ਹੋ ਚੁੱਕੀ ਆ। ਅੱਧੀ ਰਾਤ ਦਾ ਮਤਲਬ ਕਿ 12 ਤੋਂ ਉੱਤੇ ਟਾਈਮ ਹੋ ਗਿਆ। ਤੇ ਇਕੱਠ ਦੇਖੋ, ਲੰਗਰ ਲੱਗੇ ਹੋਏ ਨੇ, ਪਾਠ ਚੱਲ ਰਹੇ ਨੇ, ਸਮਾਗਮ ਚੱਲ ਰਹੇ ਨੇ। ਤੇ ਹੁਣ ਆਪਾਂ ਰਹਿਣ ਦਾ ਇੰਤਜ਼ਾਮ ਕਰਦੇ ਹਾਂ। ਅਗਲੀ ਸਵੇਰ ਹੋ ਚੁੱਕੀ ਹੈ ਜੀ। ਰਾਤ ਜਗ੍ਹਾ ਮਿਲੀ ਨਹੀਂ ਰਹਿਣ ਨੂੰ, ਤੇ ਫਿਰ ਉਹ ਸਾਹਮਣੇ ਜਿੱਥੇ ਸੰਗਤ ਬੈਠੀ ਆ, ਉੱਥੇ ਫਿਰ ਆਪਾਂ 2-3 ਘੰਟੇ ਸੌਂ ਗਏ ਸੀਗੇ।
ਇਸ ਜਗ੍ਹਾ ਤੇ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਕੀਤੀ ਸੀ ਤੇ ਉਹਨਾਂ ਲਈ ਆਪਣਾ ਸੀਸ ਕਟਵਾਇਆ ਸੀ, ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਸੀਸਗੰਜ ਸਾਹਿਬ ਪਿਆ। ਇੱਧਰ ਜੀ ਬਹੁਤ ਇੱਕ ਵਿਸ਼ਾਲ ਲੰਗਰ ਸਾਹਿਬ ਆ ਤੇ ਥੱਲੇ ਇਹਦੇ ਪਾਰਕਿੰਗ ਬਣੀ ਹੋਈ ਆ। ਹੁਣ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਆ। ਬੈਗ ਆਪਣਾ ਇੱਥੇ ਗੁਰਦੁਆਰਾ ਸਾਹਿਬ ਹੀ ਪਿਆ ਜੀ ਤੇ ਆ ਜਾਂਦੀ ਹੈ ਸਿੱਧੀ ਸੜਕ, ਉਹ ਸਾਹਮਣੇ ਲਾਲ ਕਿਲ੍ਹਾ ਦਿਖ ਰਿਹਾ। ਆਪਾਂ ਚੱਲਦੇ ਹਾਂ ਹੁਣ ਲਾਲ ਕਿਲ੍ਹੇ ਵੱਲ ਨੂੰ। ਲਓ ਜੀ, ਲਾਲ ਕਿਲ੍ਹਾ ਤਾਂ ਹੈਗਾ ਬੰਦ ਕਿਉਂਕਿ 15 ਅਗਸਤ ਆ ਰਹੀ ਆ, ਤਾਂ ਕਰਕੇ ਬੰਦ ਆ। ਤੁਸੀਂ ਇੱਥੋਂ ਹੀ ਇਹਨੂੰ ਦੇਖ ਸਕਦੇ ਹੋ। ਲਓ ਜੀ, ਆਪਾਂ ਬਹਿ ਗਏ ਹੁਣ ਆਟੋ 'ਚ ਤੇ ਆਪਾਂ ਹੁਣ ਜਾ ਰਹੇ ਹਾਂ ਇੰਡੀਆ ਗੇਟ ਤੇ ਤੁਹਾਨੂੰ ਦਿਖਾਉਂਦੇ ਹਾਂ ਇੰਡੀਆ ਗੇਟ।
ਆਹ ਸੀਨ ਤੁਸੀਂ ਨਾ ਅਕਸਰ ਦੇਖਿਆ ਹੋਣਾ, ਆਪਾਂ ਦਿੱਲੀ ਫਿਲਮਾਂ ਫੁਲਮਾਂ 'ਚ ਵੀ ਦੇਖਿਆ, ਉਹ ਕਿਹੜਾ ਸ਼ਾਹਰੁਖ ਖਾਨ ਵਾਲੀ ਕਿਹੜੀ ਫਿਲਮ ਸੀਗੀ। ਤੇ ਇਹ ਹੈਗਾ ਨਜ਼ਾਰਾ ਇੰਡੀਆ ਗੇਟ ਦੇ ਅੱਗੇ ਦਾ। ਇੱਧਰ ਇੰਡੀਆ ਗੇਟ ਆ ਸਾਹਮਣੇ, ਆਪਾਂ ਹੁਣ ਤੁਰ ਕੇ ਚੱਲਦੇ ਆ। ਤੇ ਮੈਂ ਆਪਾਂ ਨਾ ਕੱਲ ਦੀ ਗੱਲ ਕਰਦਾ, ਕੱਲ ਮੇਰੇ ਨਾਲ ਵੀ ਇੱਕ ਸਕੈਮ ਹੋ ਗਿਆ। ਜਦੋਂ ਮੈਂ ਸਟੇਸ਼ਨ ਤੇ ਉਤਰਿਆ ਰਾਤ 12:30 12 ਵਜੇ ਤਕਰੀਬਨ ਨਾ, ਇੱਕ ਰੈਪਿਡੋ ਬੁੱਕ ਕੀਤਾ ਸੀਗਾ ਮੈਂ ਬਾਈਕ ਤੇ, ਉੱਥੇ ਚਲੋ ਗੱਡੀ ਪਿੱਛੇ ਖੜ ਗਈ, ਉਹ ਚਲਿਆ ਗਿਆ ਵੇਟ ਕਰਕੇ, ਆਪਾਂ ਇੱਕ ਹੋਰ ਕਰ ਲਿਆ। ਤੋਂ ਬਾਅਦ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਚਲਾ ਜਾਂਦਾ। ਤੇ ਉਹ ਭਾਈ ਜਿਹੜਾ ਆਇਆ ਬੰਦਾ, ਉਹ ਕਹਿੰਦਾ OTP। ਮੈਂ ਕਿਹਾ ਮੈਨੂੰ OTP ਨਹੀਂ ਆਇਆ ਹੈਗਾ ਵਾ। ਤੇ ਕਹਿੰਦਾ ਇਦਾਂ ਕਿਵੇਂ ਹੋ ਜੂ? ਮੈਂ ਕਿਹਾ ਮੈਨੂੰ ਆਹ ਸਕਰੀਨਸ਼ਾਟ ਆ ਵੀ 30 ਰੁਪਏ ਪਹਿਲਾਂ ਐਡ ਹੋਏ ਸੀ, ਮੈਂ 10 ਰੁਪਏ ਹੋਰ ਵਧਾਏ ਨੇ ਤੇ 40 ਰੁਪਏ ਵਿੱਚ ਬੁੱਕ ਹੋਇਆ। ਮੈਂ ਸਕਰੀਨਸ਼ਾਟ ਉਹਨੂੰ ਦਿਖਾਇਆ ਤੇ ਉਹ ਮੈਂ ਕਿਹਾ ਵੀ ਜੇ ਇਦਾਂ ਲੈ ਕੇ ਜਾਣਾ ਤਾਂ ਇਦਾਂ ਲੈ ਜਾ, ਕੋਈ ਨਾ 50 ਲੈ ਲਈ, ਕੋਈ ਨਾ 40 ਛੱਡ। ਤੇ ਉਹ ਜਦੋਂ ਮੈਨੂੰ ਉਤਾਰਿਆ ਉਹਨੇ ਆ ਕੇ ਤਕਰੀਬਨ ਪਤਾ ਨਹੀਂ ਕਿਹੜੀਆਂ ਗਲੀਆਂ ਗੁਲੀਆਂ ਵਿੱਚ, ਮੈਂ ਮੈਪ ਲਾ ਲਿਆ, ਉਹਨੇ ਮੈਪ ਵੀ ਨਹੀਂ ਲਾਇਆ ਹੈਗਾ। ਤੇ ਉਸ ਤੋਂ ਬਾਅਦ ਜਾ ਕੇ ਜਦੋਂ ਮੈਂ ਕਿਹਾ ਬਾਈ ਇੱਥੇ ਲਾ ਦੇ, ਮੈਂ ਤੁਰ ਕੇ ਚਲਾ ਜਾਂਦਾ ਵਾ, ਉਹ ਹੋਰ ਵਧਾਈ ਜਾਂਦਾ ਸੀ ਰਸਤਾ। ਤੇ ਉਹਨੂੰ ਮੈਂ 200 ਰੁਪਈਆ ਦਿੱਤਾ ਵੀ ਚੱਲ ਵਾਪਸ ਕਰ ਦੂ 50 ਰੁਪਏ ਕੱਟ ਕੇ। ਤੇ ਉਹਨੇ 200 ਰੁਪਈਆ ਐਂ ਦੇਖਿਆ ਵੀ ਮੈਂ 200 ਹੀ ਰੱਖਣਾ, ਤੇ ਉਹਨੇ ਫਿਰ ਮੈਨੂੰ ਸਿਰਫ 100 ਰੁਪਈਆ ਵਾਪਸ ਕੀਤਾ। ਤੇ ਮੈਂ ਕਿਹਾ ਇਹ ਕਾਹਦਾ? ਕਹਿੰਦਾ 100 ਰੁਪਈਆ ਬਣ ਗਿਆ। ਮੈਂ ਕਿਹਾ ਵੀ ਮੈਂ ਤਾਂ 40 ਰੁਪਏ 'ਚ 50 ਰੁਪਏ 'ਚ ਗੱਲ ਕੀਤੀ ਤੇਰੇ ਨਾਲ। ਉਹ ਕਹਿੰਦਾ ਜ਼ਿਆਦਾ ਪੈ ਗਿਆ। ਮੈਂ ਕਿਹਾ ਤੂੰ ਮੈਨੂੰ ਦੱਸ ਦੇ, ਤੈਨੂੰ ਮੈਂ ਲੋਕੇਸ਼ਨ ਵੀ ਦੱਸੀ ਆ ਵੀ ਮੈਂ ਸੀਸਗੰਜ ਗੁਰਦੁਆਰਾ ਜਾਣਾ, ਵੀ ਤੈਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿੰਨੇ ਕਿਲੋਮੀਟਰ ਆ। ਤੇ ਆਹ ਚੱਕਰ 'ਚ ਨਾ ਇੱਥੇ ਇਹ ਕੰਮ ਚੱਲਦਾ ਵਾ। ਆਪਦਾ ਕਦੇ ਵੀ ਆਉਣਾ ਵਾ, ਕਿਤੇ ਵੀ ਜਾਂਦੇ ਹੋ, ਬੁੱਕ ਕਰ ਦਿਓ, ਆਪਦਾ ਨਾ ਦੇਖ ਕੇ ਕਰਿਆ ਕਰੋ ਵੀ ਕੀ ਹਿਸਾਬ ਕਿਤਾਬ ਆ ਉੱਥੇ। ਤੇ ਐਵੇਂ ਹੁਣ ਮੇਰੇ ਨਾਲ ਇੱਕ ਆਟੋ ਵਾਲਾ ਕਰਨ ਲੱਗਿਆ ਸੀ ਤੇ ਆਟੋ ਵਾਲਾ ਆਇਆ ਮੇਰੇ ਨਾਲ, ਲਾਲ ਕਿਲ੍ਹਾ ਆਪਾਂ ਦੇਖਣਾ ਸੀ, ਉਹ ਆਪਾਂ ਫੇਰ ਦਿਖਾਵਾਂਗੇ ਕਿਉਂਕਿ ਹੁਣ ਉਹ ਬੰਦ ਅੱਜ, ਕੋਈ ਚੱਕਰ ਪਤਾ ਨਹੀਂ 15 ਅਗਸਤ ਕਰਕੇ ਆ ਸ਼ਾਇਦ।
ਕਿਉਂਕਿ 15 ਅਗਸਤ ਆ ਰਹੀ ਆ ਮੂਹਰੇ, ਉਹਦੇ ਕਰਕੇ ਉਹਨਾਂ ਨੇ ਬੰਦ ਕੀਤਾ ਹੋਇਆ ਵਾ। ਤੇ ਆਟੋ ਵਾਲੇ ਨੇ 50 ਰੁਪਏ ਲਏ ਆਪਾਂ ਤੋਂ ਲਾਲ ਕਿਲੇ ਤੋਂ ਇੰਡੀਆ ਗੇਟ ਤੱਕ। ਇੰਡੀਆ ਗੇਟ ਆਪਣੇ ਸਾਹਮਣੇ ਆ। ਤੇ ਉਹ ਮੈਂ ਉਹਨੂੰ 100 ਰੁਪਏ ਦਿੱਤਾ ਤੇ ਉਹ ਕਦੇ ਕਿਹਦੇ ਕੋਲ ਜਾਵੇ 50 ਰੁਪਏ ਵਾਪਸ ਕਰਨ, ਕਦੇ ਕਿਹਦੇ ਕੋਲੇ ਵੀ ਮੈਨੂੰ ਵਾਪਸ ਕਰਨੇ ਨੇ। ਤੇ ਉਹ ਦੋ ਤਿੰਨ ਆਟੋ ਵਾਲੇ ਗੱਲ ਕਰਨ ਲੱਗ ਜੇ, ਉਹ ਬਈ ਸਰਦਾਰ ਜੀ ਹੈ, ਕੋਈ ਬਾਤ ਨਹੀਂ, 100 ਰੁਪਏ ਰੱਖ ਲੈ। ਮੈਂ ਕਿਹਾ ਯਾਰ 100, ਕੁਦਰਤੀ ਮੇਰੇ ਜੇਬ ਚੋਂ 50-50 ਦੇ ਦੋ ਨੋਟ ਨਿਕਲ ਆਏ। ਫਿਰ ਹੁਣ ਮੈਂ 50 ਰੁਪਏ ਦਿੱਤੇ ਕਿ ਵੀ ਮੇਰੇ ਕੋਲ 50 ਰੁਪਏ ਹੈਗੇ ਨੇ। ਮਤਲਬ ਕਿ ਹਰ ਬੰਦਾ ਆਪਦੇ ਲੈਵਲ ਤੇ ਇੱਕ ਵੱਖਰਾ ਸਕੈਮ ਸੋਚੀ ਬੈਠਾ ਵੀ ਜੇ ਇਦਾਂ ਨਹੀਂ ਤਾਂ ਇਦਾਂ ਲੁੱਟ ਲਓ। ਹੋ ਸਕਦਾ ਸਾਰਿਆਂ ਨਾਲ ਨਾ ਹੋਇਆ ਹੋਵੇ, ਪਰ ਮੇਰੇ ਨਾਲ ਰਾਤ ਦਾ ਦੋ ਵਾਰ ਹੋ ਚੁੱਕਿਆ। ਸੋ ਬੀ ਕੇਅਰਫੁਲ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਇੰਡੀਆ ਗੇਟ। ਤੇ ਆ ਰਿਹਾ ਤੁਹਾਡੇ ਫਰੇਮ 'ਚ ਇੰਡੀਆ ਗੇਟ। ਕਿਆ ਖੂਬਸੂਰਤ ਨਜ਼ਾਰਾ। ਤੇ ਇੱਧਰ ਬਹੁਤ ਸੋਹਣਾ ਪਾਰਕ ਬਣਾਇਆ, ਬਹੁਤ ਵੱਡਾ। ਤੇ ਇੱਧਰੋਂ ਆਪਾਂ ਆਏ ਆ, ਉਧਰ ਚੈੱਕ ਸਿਕਿਉਰਿਟੀ ਬੋਰਡਿੰਗ ਆ ਤੇ ਤੁਸੀਂ ਇੱਧਰ ਆ ਸਕਦੇ ਹੋ ਇੱਥੋਂ ਤੁਰ ਕੇ। ਤੇ ਬਾਕੀ ਜਿਹੜੀ ਆਪਾਂ ਹਿਸਟਰੀ ਜੋ ਦਿਖਾਉਣਾ, ਉਹ ਆਪਾਂ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇੰਡੀਆ ਗੇਟ ਜਿਹੜਾ ਕਿ ਅੰਗਰੇਜ਼ੀ ਹਕੂਮਤ ਵੱਲੋਂ ਬਣਾਇਆ ਗਿਆ ਸੀ ਤੇ ਇਹਨੂੰ 1931 ਵਿੱਚ ਤਿਆਰ ਕੀਤਾ ਸੀ ਤੇ ਡਿਜ਼ਾਈਨ ਕੀਤਾ ਸੀ ਸਰ ਐਡਵਿਨ ਲੂਟੀਅਨਜ਼। ਤੇ ਤਕਰੀਬਨ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ, ਉਹਦੇ ਵਿੱਚ 84,000 ਦੇ ਕਰੀਬ ਜਿਹੜੇ ਭਾਰਤੀ ਫੌਜ ਸੀ, ਉਹ ਬਰਤਾਨਵੀ ਫੌਜ ਵਿੱਚ ਲੜੇ ਸੀ ਤੇ ਉਹਨਾਂ ਦੇ ਇੱਥੇ ਨਾਮ ਲਿਖੇ ਗਏ ਨੇ। ਵਾਰ ਮੈਮੋਰੀਅਲ ਬਣਾਇਆ ਇੱਥੇ, ਮੈਨੂੰ ਜਾਣ ਨਹੀਂ ਦਿੱਤਾ ਉਹਨਾਂ ਨੇ। ਤੇ ਉਹ ਅੰਦਰ ਕਿਉਂਕਿ ਮਾਈਕ ਨਹੀਂ ਲਿਜਾਣ ਦਿੰਦੇ, ਕਿਉਂਕਿ ਉਹ ਵੀਡੀਓ ਨਹੀਂ ਬਣਾਉਣ ਦਿੰਦੇ। ਫਿਰ ਮੈਂ ਕਿਹਾ ਚੱਲ ਆਪਾਂ ਜਾਣਕਾਰੀ ਉੱਦਾਂ ਦੇ ਦਿੰਦੇ ਆ। ਤੇ ਉਹਨਾਂ ਦੇ ਜਿਹੜੇ ਨਾਮ ਨੇ ਉਹ ਸਾਰਿਆਂ ਦੇ ਅੰਦਰ ਲਿਖੇ ਗਏ ਨੇ। ਤੇ ਜਦੋਂ ਇੱਥੇ ਇੱਕ ਅਮਰ ਜਵਾਨ ਜੋਤੀ ਵੀ ਆ, ਉਹ ਹਰ ਵੇਲੇ ਜਗਦੀ ਰਹਿੰਦੀ ਆ। ਤੇ ਉਹ ਤਕਰੀਬਨ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਹੋਈ, ਉਹਦੇ ਵਿੱਚ ਉਹ ਬਾਅਦ ਵਿੱਚ ਐਡ ਕੀਤੀ ਗਈ ਸੀ। ਉਹ ਵਿਊ ਬੜੇ ਸੋਹਣੇ ਸੋਹਣੇ ਆ ਰਹੇ ਨੇ। ਇੱਧਰ ਇੱਕ ਆ ਫਾਊਂਟੇਨ ਆ ਬੜਾ ਸੋਹਣਾ, ਕਿਆ ਬਾਤ ਹੈ। ਹਾਂਜੀ, ਅੱਛਾ ਅੱਛਾ, ਠੀਕ ਆ ਠੀਕ ਆ, ਬਣਾਓ ਬਣਾਓ, ਬੈਸਟ ਆਫ ਲੱਕ। ਆ ਬਾਈ ਮਿਲਿਆ ਸੀ ਤਾਂ ਫੋਟੋ ਫਾਟੋ ਕਰਾਈਆਂ ਨੇ। ਤੇ ਬਾਈ ਆਪਾਂ ਤੋਂ ਪੁੱਛਦਾ ਸੀ, ਕਹਿੰਦਾ ਵੀ ਮੇਰੇ ਭਰਾ ਦਾ YouTube channel ਆ, ਕਹਿੰਦਾ ਮੈਂ ਵੀ ਬਲੌਗ ਬਣਾ ਰਿਹਾ ਵਾਂ। ਤੇ ਫਿਰ ਇਹਨੂੰ ਆਪਾਂ ਮਾੜੀ ਮੋਟੀ ਨੌਲੇਜ ਦੇਤੀ। ਤੇ ਆਹ ਬਣਿਆ ਹੋਇਆ ਵਾ ਇੱਥੇ ਤੇ ਬਹੁਤ ਘੈਂਟ ਆ। ਇੱਧਰ ਪਾਰਕ ਵੀ ਆ ਬੱਚਿਆਂ ਦਾ, ਇੱਧਰ ਆਪਾਂ ਬਾਅਦ ਚੋਂ ਜਾਂਦੇ ਆ, ਪਹਿਲਾਂ ਆਪਾਂ ਇੱਧਰ ਚੱਲੀਏ। ਤੇ ਇੱਥੇ ਇੱਕ ਸਿਕਿਉਰਿਟੀ ਗਾਰਡ ਖੜਿਆ ਸੀ, ਉਹਨੂੰ ਮੈਂ ਪੁੱਛਿਆ ਵੀ ਉਹ ਸਾਹਮਣੇ ਕੀ ਦਿਖ ਰਿਹਾ? ਉਹ ਭਾਈ ਸੋਚਣ ਲੱਗ ਗਿਆ। ਮੈਂ ਕਿਹਾ ਰਾਜ ਘਾਟ ਆ? ਕਹਿੰਦਾ ਹਾਂ। ਕਿ ਰਾਜਪਥ ਆ? ਕਹਿੰਦਾ ਹਾਂ। ਮੈਂ ਕਿਹਾ ਕੀ ਆ? ਕਹਿੰਦਾ ਉਹੀ ਆ ਜਿਹੜਾ ਤੂੰ ਬੋਲ ਰਿਹਾ। ਉਹਨੂੰ ਵੀ ਪਤਾ ਪੁਤਾ ਨਹੀਂ ਕੁਛ। ਤੇ ਉਹ ਵਿੱਚ ਦਿਖ ਰਿਹਾ ਇੰਡੀਆ ਗੇਟ ਉਹ ਥੋੜਾ ਜਿਹਾ। ਤੇ ਆਪਾਂ ਅੰਡਰਗਰਾਉਂਡ ਹੋ ਕੇ ਇੱਧਰ ਆ ਗਏ ਤੇ ਵਿੱਚ ਦੀ ਜਾਂਦੀ ਹੈ ਸੜਕ। ਤੇ ਆਪਾਂ ਆ ਗਏ ਇੱਧਰ। ਬਹੁਤ ਹੀ ਬਹੁਤ ਹੀ ਸੋਹਣਾ ਪਾਰਕ ਵਿੱਚ ਲੇਕ ਵਾਂਗੂ ਬਣਿਆ ਤੇ ਸਾਹਮਣੇ ਹੈਗਾ ਆਪਣੇ ਰਾਸ਼ਟਰਪਤੀ ਭਵਨ। ਤੇ ਤੁਹਾਨੂੰ ਇੱਥੇ ਉਹ ਵੀ ਦਿਖਾਉਂਦੇ ਆ। ਤੇ ਇੱਧਰ ਖਾਣ ਪੀਣ ਦਾ ਕੁਛ ਲੱਗੀਆਂ ਹੋਈਆਂ ਨੇ ਛੋਟੀਆਂ ਮੋਟੀਆਂ, ਜਿਵੇਂ ਸਟਰੀਟ ਫੂਡ ਨਹੀਂ ਹੁੰਦਾ, ਪਰ ਇਹ ਥੋੜਾ ਜਿਹਾ, ਥੋੜਾ ਜਿਹਾ ਨਹੀਂ, ਇਹ ਜ਼ਿਆਦਾ ਸਫਾਈ ਦੇ ਵਿੱਚ ਆ। ਤੇ ਇਦਾਂ ਗੱਲਬਾਤ ਆ। ਤੇ ਉਧਰ ਸਾਹਮਣੇ ਬਿਲਕੁਲ ਜਾਣਾ ਆਪਾਂ, ਇੱਥੋਂ ਜਾਵਾਂਗੇ। ਸਟਰੀਟ ਆ ਗਿਆ ਮੇਰੇ ਮੂੰਹ ਚੋਂ, ਸਟਰੀਟ ਫੂਡ ਤਾਂ ਇੱਧਰ ਆ ਗਿਆ। ਆਪਾਂ ਜਿਹੜਾ ਰਾਸ਼ਟਰਪਤੀ ਭਵਨ ਜਾਣਾ, ਆਪਾਂ ਸਿੱਧਾ ਜਾਣਾ। ਪਹਿਲਾਂ ਆਪਾਂ ਕੁਛ ਇੱਥੇ ਖਾ ਪੀ ਲਈਏ। ਤੇ ਉਹ ਰਹਿ ਗਿਆ ਇੰਡੀਆ ਗੇਟ, ਜਿੱਥੋਂ ਆਪਾਂ ਆਏ ਆ ਸਾਹਮਣੇੋਂ। ਤੇ ਇਦਾਂ ਲੱਗਦਾ ਜਿੱਦਾਂ ਆਪਾਂ ਇੰਡੀਆ 'ਚ ਨਹੀਂ ਖੜੇ, ਕਿਤੇ ਹੋਰ ਦੇਸ਼ 'ਚ ਖੜੇ ਆ। ਤੇ ਇਹਦੇ ਬਿਲਕੁਲ ਉਲਟ ਜੇ ਆਪੋਜ਼ਿਟ ਗੱਲ ਕਰੀਏ, ਇੱਧਰ ਆ ਗਿਆ ਸਾਹਮਣੇ ਰਾਸ਼ਟਰਪਤੀ ਭਵਨ। ਇਹ ਆ ਚੱਕ। ਤੇ ਬਹੁਤਾ ਅੰਦਰ ਤੱਕ ਤਾਂ ਉੱਥੇ ਨਹੀਂ ਜਾਣ ਦਿੰਦੇ, ਪਰ ਆਪਾਂ ਇੱਥੇ ਖੜ ਕੇ ਇਹਨੂੰ ਐਕਸਪਲੋਰ ਜ਼ਰੂਰ ਕਰ ਸਕਦੇ ਆ। ਰਾਸ਼ਟਰਪਤੀ ਭਵਨ, ਜਿੱਥੋਂ ਸਾਰਾ ਰਾਸ਼ਟਰ ਚੱਲਦਾ, ਸਾਰਾ ਦੇਸ਼ ਚੱਲਦਾ। ਇਹ ਪਹਿਲਾਂ ਇਹਦਾ ਨਾਮ ਵਾਇਸਰਾਏ ਹਾਊਸ ਸੀਗਾ। 1947 ਦੀ ਆਜ਼ਾਦੀ ਤੋਂ ਬਾਅਦ ਇਹਦਾ ਨਾਮ ਰਾਸ਼ਟਰਪਤੀ ਭਵਨ ਰੱਖਿਆ ਗਿਆ। ਇਹਦੇ ਵਿੱਚ ਰਾਸ਼ਟਰਪਤੀ ਦਾ ਘਰ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ। 1912 ਤੋਂ ਇਹ ਸਟਾਰਟ ਹੋਇਆ, 1900 ਜਿਹੜੀ ਇਹਦੀ 29 ਤੱਕ ਇਮਾਰਤ ਬਣ ਕੇ ਉਹ ਤਿਆਰ ਹੋ ਗਈ ਸੀ। ਤੇ ਇਹਦੇ ਵਿੱਚ ਤਕਰੀਬਨ 340 ਕਮਰੇ ਨੇ ਤੇ ਪਤਾ ਨਹੀਂ ਕਿੰਨੇ ਆਫਿਸ ਨੇ। ਤੇ ਆਲੇ ਦੁਆਲਾ ਤੁਸੀਂ ਆਹ ਦੇਖੋ ਕਿੰਨੇ ਗਾਰਡਨ ਤੇ ਕਿੰਨੀਆਂ ਚੌੜੀਆਂ ਚੌੜੀਆਂ ਸੜਕਾਂ। ਤੇ ਤਕਰੀਬਨ ਜਿਹੜੀ ਆਪਾਂ ਇਹਦੀ ਗੱਲ ਕਰੀਏ, 330 ਏਕੜ ਵਿੱਚ ਇਹ ਫੈਲਿਆ ਹੋਇਆ ਰਾਸ਼ਟਰਪਤੀ ਭਵਨ। ਤੇ ਤੁਸੀਂ ਇੱਥੇ ਤੱਕ ਆ ਸਕਦੇ ਹੋ। ਇੰਡੀਆ ਗੇਟ ਮੇਰੇ ਪਿੱਛੇ ਦੇਖੋ ਤੁਸੀਂ, ਇੰਡੀਆ ਗੇਟ ਤੋਂ ਸਿੱਧਾ ਆਉਣਾ ਤੁਸੀਂ ਸਟ੍ਰੇਟ ਆ ਕੇ। ਇਹਦੀ ਕੋਈ ਫੀਸ ਨਹੀਂ, ਕੋਈ ਉਹ ਨਹੀਂ ਹੈਗਾ, ਕੋਈ ਪਰਚੀ ਪੁਰਚੀ ਨਹੀਂ ਲੱਗਦੀ। ਇੱਥੇ ਤੱਕ ਤੁਸੀਂ ਬੜੇ ਆਰਾਮ ਨਾਲ ਆ ਸਕਦੇ ਹੋ। ਲਾਲ ਕਿਲੇ, ਸੀਸਗੰਜ ਤੋਂ ਲਾਲ ਕਿਲਾ ਸਾਹਮਣੇ ਆ, ਉੱਥੋਂ 50 ਰੁਪਏ ਲੈਂਦੇ ਨੇ। 50 ਰੁਪਏ ਤੁਸੀਂ ਦੇ ਕੇ ਇੰਡੀਆ ਗੇਟ ਆ ਸਕਦੇ ਹੋ। ਜਦ ਮੈਂ ਇੱਥੇ ਆਇਆ ਸੀ ਨਾ, ਤਕਰੀਬਨ ਮੈਨੂੰ 1 ਘੰਟਾ ਹੋਣ ਵਾਲਾ, ਇੱਥੇ ਭੋਰਾ ਭੀੜ ਨਹੀਂ ਸੀਗੀ। ਤੇ ਹਾਲ ਚੈੱਕ ਕਰੋ ਹੁਣ, ਮੈਂ ਕਹਿੰਦਾ ਘੱਟੋ ਘੱਟ 500 ਬੰਦਾ ਤਾਂ ਇੱਥੇ ਹੀ ਖੜਾ ਲਾ ਇੰਡੀਆ ਗੇਟ ਕੋਲੇ। ਇੱਥੇ ਉਦੋਂ ਮਸਾਂ ਮਸਾਂ 20 ਬੰਦੇ ਨਹੀਂ ਸੀਗੇ, 20 ਬੰਦੇ। ਸਿਕਿਉਰਿਟੀ ਗਾਰਡ ਤੋਂ ਜਦੋਂ ਮੈਂ ਉਹ ਸਾਹਮਣੇ ਪੁੱਛ ਕੇ ਗਿਆ ਸੀਗਾ। ਆ ਦੇਖੋ, ਮੇਰੇ ਉਧਰ ਰਾਸ਼ਟਰਪਤੀ ਭਵਨ ਗਿਆ ਮੈਂ, ਉਹ ਤੱਕ ਜਾ ਕੇ ਆਇਆ ਆਪਾਂ 1 ਕਿਲੋਮੀਟਰ ਤੱਕ। ਮੇਰੇ ਜਾਣ ਤੋਂ ਮਗਰੋਂ ਮਗਰੋਂ ਦੇਖ ਕਿੰਨਾ ਇਕੱਠ ਹੋ ਗਿਆ, ਕਿਉਂਕਿ ਆਪਾਂ ਜਲਦੀ ਨਿਕਲੇ, ਆਪਾਂ ਨੂੰ ਐ ਸੀ ਬਾਹਲੀ ਭੀੜ ਹੋ ਜਾਂਦੀ ਹੈ ਫਿਰ, ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਨਿਬੇੜੀਏ ਕੰਮ। ਬਾਟੇ ਕੱਢੇ ਪਏ ਨੇ ਯਾਰ ਪੂਰੇ ਇੰਡੀਆ ਗੇਟ ਦੇ। ਇੰਨਾ ਵਧੀਆ ਆਲੇ ਦੁਆਲੇ ਮਾਹੌਲ ਹੋਊਗਾ, ਇਹ ਤਾਂ ਨਹੀਂ ਐਕਸਪੈਕਟ ਕੀਤਾ ਸੀ। ਬੱਦਲਵਾਈ ਵੀ ਪੂਰੀ ਬਣੀ ਹੋਈ ਆ। ਬਹੁਤ ਜ਼ਿਆਦਾ ਇਕੱਠ ਹੋ ਗਿਆ ਮੇਰੇ ਉੱਧਰ ਗਏ ਗਏ। ਆਹ ਪਾਰਕ, ਝੀਲਾਂ ਜਿਵੇਂ ਛੋਟੀਆਂ ਛੋਟੀਆਂ ਬਣਾਏ ਹੋਏ ਨੇ ਸਰੋਵਰ ਟਾਈਪ ਜੇ। ਬਹੁਤ ਵਧੀਆ ਮਾਹੌਲ ਆ, ਚਾਰੇ ਪਾਸੇ ਦਰਖਤ, ਹਰੇਵਾਈ।
ਪੂਰਾ ਵਧੀਆ ਵਾ, ਫੈਮਿਲੀ ਨਾਲ ਤੁਸੀਂ ਇੱਥੇ ਆ ਸਕਦੇ ਹੋ। ਪੂਰਾ ਮਤਲਬ ਇੱਕ ਨੰਬਰ ਮਾਹੌਲ ਆ।
ਇਹ ਵੀਡੀਓ ਨੂੰ ਹੁਣ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।